ਧਿਆਈਐ ਜੋ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਕਰ ਨਾਮ ਧਿਆਵੈ ਧਾਇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ
ਸਤਿ ਸ੍ਰੀ ਅਕਾਲ।
ਖੜ੍ਹ ਜਾ, ਹੁਣ ਕਿੱਥੇ ਵੜਦਾ ਹੈ?
ਜਾਓ ਵੀਰ ਜੀ, ਮੈਂ ਨਹੀਂ ਤੁਹਾਡੇ ਨਾਲ ਬੋਲਦਾ। ਤੁਸੀਂ ਮੇਰੇ ਵੱਲ ਦੀ ਗੱਲ ਨਹੀਂ ਕੀਤੀ। ਜੁਝਾਰ ਵੀਰ ਜੀ ਦਾ ਸਾਥ ਦਿੱਤਾ।
ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪ ਸਭ ਜਾਣਦੇ ਹੀ ਹੋ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ। ਅੱਜ ਤੋਂ ਆਪਾਂ ਕੁਝ ਸਮਾਂ ਪਿੱਛੇ ਚੱਲ ਜਾਈਏ, ਉਸ ਸਮੇਂ ਨੂੰ ਯਾਦ ਕਰੋ ਜਿਸ ਟਾਈਮ, ਅੱਜ ਤੇ ਆਪਣੇ ਕੋਲ ਸਾਰੀਆਂ ਸਹੂਲਤਾਂ ਨੇ, ਆਪਾਂ ਜੋੜੇ ਵੀ ਪਾਏ, ਜੈਕਟਾਂ ਵੀ ਪਾਈਆਂ ਨੇ, ਉਸ ਟਾਈਮ ਇਹਨਾਂ ਚੀਜ਼ਾਂ 'ਚੋਂ ਕੁਝ ਵੀ ਨਹੀਂ ਸੀਗਾ। ਮਾਤਾ ਗੁਜਰ ਕੌਰ ਜੀ ਨੇ ਕਿੱਦਾਂ ਆਪਣੀ ਬੁੱਕਲ 'ਚ ਲੈ ਕੇ ਸਾਹਿਬਜ਼ਾਦਿਆਂ ਨੂੰ ਰੱਖਿਆ। ਜੇ ਉਹ ਸਮੇਂ ਵੱਲ ਝਾਤੀ ਮਾਰਦੇ ਆ ਨਾ, ਤੇ ਆਪਣੇ ਵੱਲ ਵੇਖ ਕੇ ਗੁੱਸਾ ਹੀ ਆਉਂਦਾ ਕਿ ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਵਰਗੇ ਵੀ ਨਹੀਂ ਬਣ ਸਕਦੇ। ਕੋਸ਼ਿਸ਼ ਕਰੋ, ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਵੱਧ ਤੋਂ ਵੱਧ ਨਾਮ ਜਪੋ, ਮਹਾਰਾਜ ਦੇ ਲੜ ਲੱਗੋ, ਅੰਮ੍ਰਿਤਧਾਰੀ ਬਣੋ। ਮੈਂ ਅਰੁਣ ਸੰਦਲ ਜੀ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਜੋ ਇਹ ਹਰ ਸਾਲ ਸਤਿਗੁਰ ਕਬੀਰ ਟਾਈਗਰ ਫੋਰਸ ਵੱਲੋਂ ਦੁੱਧ ਦੇ ਲੰਗਰ ਲਾਉਂਦੇ ਨੇ। ਮਹਾਰਾਜ ਇਹਨਾਂ ਦੀ ਵੀ ਚੜ੍ਹਦੀ ਕਲਾ ਰੱਖਣ, ਇਹਨਾਂ ਤੋਂ ਵੀ ਵੱਧ ਤੋਂ ਵੱਧ ਸੇਵਾ ਕਰਵਾਉਣ ਤੇ ਮਹਾਰਾਜ ਦੇ ਚਰਨਾਂ ਨਾਲ ਜੁੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ, ਅੱਜ ਲੱਗਦਾ ਹੈ ਜਿਵੇਂ ਇਤਿਹਾਸ ਦੇ ਪੰਨੇ ਇੱਕ ਵਾਰੀ ਫਿਰ ਪਲਟ ਦਿੱਤੇ ਨੇ। ਅੱਜ ਅਸੀਂ ਦੇਖ ਰਹੇ ਹਾਂ ਕਿ ਅੱਜ ਸਤਿਗੁਰੂ ਕਬੀਰ ਟਾਈਗਰ ਫੋਰਸ ਵੱਲੋਂ ਜੋ ਦੁੱਧ ਦਾ ਲੰਗਰ ਲਗਾਇਆ ਜਾ ਰਿਹਾ ਹੈ, ਅਗਰ ਅੱਜ ਤੋਂ ਅਸੀਂ ਕੁਝ ਸਮਾਂ ਪਿੱਛੇ ਜਾ ਕੇ ਦੇਖਦੇ ਹਾਂ ਜੋ ਕਿੱਦਾਂ ਇੱਕ ਛੋਟੇ ਛੋਟੇ ਬੱਚਿਆਂ ਨੇ ਆਪਣੀ ਕੁਰਬਾਨੀ ਦਿੱਤੀ, ਔਰ ਮੈਂ ਉਹਨਾਂ ਦੀ ਸ਼ਹਾਦਤ ਨੂੰ ਸਜਦਾ ਕਰਦਾ ਵਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਉਸ ਸਮੇਂ ਇੱਕ ਦੁੱਧ ਪਿਲਾਉਣ ਦੀ ਸਜ਼ਾ ਵੀ ਜੋ ਧੰਨ ਧੰਨ ਬਾਬਾ ਮੋਤੀ ਲਾਲ ਮਹਿਰਾ ਜੀ ਦੇ ਬੱਚੇ ਨੂੰ ਕੋਹਲੂ ਦੇ ਵਿੱਚ ਪਿਸਵਾ ਕੇ ਦਿੱਤੀ ਗਈ ਸੀਗੀ। ਅੱਜ ਉਸ ਦਿਨਾਂ ਨੂੰ ਯਾਦ ਕਰਕੇ ਅੱਖਾਂ ਨਮ ਹੋ ਜਾਂਦੀਆਂ, ਦਿਲ ਨੂੰ ਬਹੁਤ ਦੁੱਖ ਪਹੁੰਚਦਾ ਹੈ, ਕਿਹੋ ਜਿਹਾ ਸਮਾਂ ਹੋਣਾ ਹੈ। ਅੱਜ ਉਹਨਾਂ ਦੀ ਯਾਦ ਨੂੰ ਅਸੀਂ ਮਨਾ ਰਹੇ ਹਾਂ ਔਰ ਉਸ ਬੱਚਿਆਂ ਦੇ ਸ਼ਹਾਦਤ ਨੂੰ ਅਸੀਂ ਸਜਦਾ ਕਰਦੇ ਹਾਂ। ਮੈਂ ਸਤਿਗੁਰੂ ਕਬੀਰ ਟਾਈਗਰ ਫੋਰਸ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਪੰਜਾਬ ਦੇ ਵਿੱਚ ਇਸ ਟਾਈਮ ਸ਼ਹੀਦੀ ਦਿਹਾੜੇ ਚੱਲ ਰਹੇ ਆ, ਸੋ ਸ਼ਹੀਦੀ ਦਿਹਾੜਿਆਂ ਦੇ ਵਿੱਚ ਅਸੀਂ ਯਾਦ ਕਰਦੇ ਹਾਂ ਦਸ਼ਮ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਤੇ ਉਹਨਾਂ ਦੇ ਪੂਰੇ ਪਰਿਵਾਰ ਨੂੰ, ਜਿਨ੍ਹਾਂ ਨੇ ਉਸ ਸਮੇਂ ਦੀ ਜ਼ਾਲਮ ਹਕੂਮਤ ਦੇ ਨਾਲ ਟੱਕਰ ਲਈ, ਧਰਮ ਨਹੀਂ ਹਾਰਿਆ, ਸ਼ਹੀਦੀਆਂ ਪਾ ਲਈਆਂ। ਸੋ ਉਹਨਾਂ ਦੇ ਹੀ ਸ਼ਹੀਦੀ ਦਿਹਾੜਿਆਂ ਦੇ ਉਪਲਕਸ਼ ਦੇ ਉੱਪਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਤਿਗੁਰੂ ਕਬੀਰ ਟਾਈਗਰ ਫੋਰਸ ਵੱਲੋਂ ਸੱਤਵਾਂ ਸਾਲਾਨਾ ਜਿਹੜਾ ਦੁੱਧ ਦਾ ਲੰਗਰ ਸੰਗਤਾਂ ਲਈ ਲਗਾਇਆ ਗਿਆ ਵਾ, ਜਿਹੜੀ ਕਿ ਸਾਡੇ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਆ। ਇਹਦੇ ਵਿੱਚ ਦੁੱਧ ਦੇ ਲੰਗਰ ਦੇ ਨਾਲ ਨਾਲ ਛੋਟੇ ਸਾਹਿਬਜ਼ਾਦਿਆਂ ਦੀ, ਚਾਰ ਸਾਹਿਬਜ਼ਾਦਿਆਂ ਦੀ ਜਿਹੜੀ ਪਿਕਚਰ ਆ, ਉਹ ਆਈ ਹੋਈ ਸੰਗਤਾਂ ਨੂੰ ਦਿਖਾਈ ਜਾਂਦੀ ਆ। ਤੇ ਅੱਜ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਖਾਸ ਤੌਰ ਤੇ ਤਰਨਾ ਦਲ ਤੋਂ ਜਥੇਦਾਰ ਸਾਡੇ ਵੀਰ ਬਾਬਾ ਬਲਜੀਤ ਸਿੰਘ ਜੀ ਆਪਣੇ ਸਾਥੀਆਂ ਨਾਲ ਪਹੁੰਚੇ ਆ ਤੇ ਉਹਨਾਂ ਨੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਜਿਹੜਾ ਲੰਗਰ ਆ, ਉਹਨੂੰ ਪਵਿੱਤਰ ਕੀਤਾ ਵਾ। ਸੋ ਇਹ ਥੋੜ੍ਹੀ ਦੇਰ ਤੱਕ ਜਿਹੜਾ ਲੰਗਰ ਆ, ਉਹ ਆਈ ਹੋਈ ਸੰਗਤ ਦੇ ਵਿੱਚ ਜਿਹੜਾ ਕਿ ਉਹ ਵਰਤਾਇਆ ਜਾਵੇਗਾ। ਸੋ ਜਿੰਨੇ ਵੀ ਸੰਗਤ ਇੱਥੇ ਪਹੁੰਚੀ ਆ, ਤੇ ਮੈਂ ਗੁਰੂ ਮਹਾਰਾਜ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੇ ਵਿੱਚ ਚਰਨਾਂ ਦੇ ਵਿੱਚ ਇਹ ਅਰਦਾਸ ਕਰਦਾ ਕਿ ਇੱਦਾਂ ਹੀ ਆਪਣਾ ਦਇਆ ਮਿਹਰ ਦਾ ਹੱਥ ਸਮੂਹ ਪੰਜਾਬ ਤੇ ਸਮੂਹ ਭਾਰਤ ਦੇ ਸਮੂਹ ਸੰਗਤ ਦੇ ਉੱਤੇ ਬਣਾ ਕੇ ਰੱਖਣ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।